ਲੋਕ ਹਿੱਤ, ਲੋਕਾਂ ਦੀ ਆਵਾਜ਼।
ਮੇਰੇ ਪਿਤਾ ਜੀ ਗੁਰਦਿਆਲ ਸਿੰਘ, ਜਿਨ੍ਹਾਂ ਨੇ ਬਹੁਤ ਟਾਈਮ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਰਜ਼ਾ ਲਿਆ ਸੀ ਤੇ ਅੱਜ ਪੰਜਾਬ ਸਰਕਾਰ ਨੇ ਉਹ ਸਾਰਾ ਹੀ ਕਰਜ਼ਾ ਮਾਫ ਕਰ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਪੂਰਾ ਕਰਜ਼ਾ ਸਾਡਾ ਮਾਫ ਕਰ ਦਿੱਤਾ।
ਜਿਹੜਾ ਐਸ ਸੀ ਪਰਿਵਾਰਾਂ ਦੇ ਕਰਜ਼ੇ ਸੀ, ਉਹ ਕਿਸੇ ਕਾਰਨ ਕਰਕੇ ਅਸੀਂ ਨਹੀਂ ਉਤਾਰ ਸਕੇ, ਪਰ ਸਰਕਾਰ ਨੇ ਸਾਡੀ ਸਾਡੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਪਹਿਲ ਦਿੱਤੀ ਹੈ। ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਕੋਈ ਇਲੈਕਸ਼ਨ ਨਹੀਂ, ਕੋਈ ਕੁਛ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਬਹੁਤ ਜ਼ਿਆਦਾ ਲੋਕ ਧੰਨਵਾਦ ਕਰਨ, ਜਿਹੜਾ ਇਸ ਸਾਰੇ ਗਰੀਬਾਂ ਵਾਸਤੇ ਸੋਚਿਆ।
ਮਾਨ ਸਰਕਾਰ ਨੇ ਸਾਡੇ ਜਿੰਨੇ ਵੀ ਕਰਜ਼ੇ ਸੀ ਸਾਰੇ ਮਾਫ ਕਰ ਦਿੱਤੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਹਿਲੇ ਕਿਸੇ ਨੇ ਨਹੀਂ ਕੀਤੇ, ਇਹ ਪਹਿਲੀ ਸਰਕਾਰ ਜਿਹੜੀ ਆਈ ਆ, ਇਹਨਾਂ ਨੇ ਸਾਰਿਆਂ ਦੇ ਲੋਨ ਜਿਹੜੇ ਮਾਫ ਕਰ ਦਿੱਤੇ ਆ।
ਮਾਨ ਸਿੰਘ ਜੀ ਨੇ ਬਹੁਤ ਵੱਡੇ ਸਾਡੇ ਪੁਰਾਣੇ ਕਰਜ਼ੇ ਸਾਰਿਆਂ ਦੇ ਮਾਫ ਕਰ ਦਿੱਤੇ। ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਗੁਰੂ ਮਹਾਰਾਜ ਰਾਮਦਾਸ ਉਹਨਾਂ ਨੂੰ ਤਰੱਕੀਆਂ ਬਖਸ਼ੇ।
ਤੇ ਮੇਰਾ ਜੀ ਬਹੁਤ ਪੁਰਾਣਾ ਕਰਜ਼ਾ ਸੀ, ਜਿਹੜਾ ਇਹ ਮਾਨ ਸਰਕਾਰ ਨੇ ਮਾਫ ਕੀਤਾ। ਬੜੀਆਂ ਸਰਕਾਰਾਂ ਆਈਆਂ, ਅਕਾਲੀ, ਕਾਂਗਰਸੀ, ਕਿਸੇ ਨੇ ਬਾਂਹ ਨਹੀਂ ਫੜੀ। ਪੰਜਾਬ ਮਾਨ ਸਰਕਾਰ ਨੇ ਸਾਡਾ ਕਰਜ਼ਾ ਮਾਫ ਕੀਤਾ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਅੱਜ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਸੰਤਾਲੀ ਸੌ ਸਤਾਈ ਪਰਿਵਾਰਾਂ ਦਾ ਸਤਾਹਠ ਕਰੋੜ ਚੁਰਾਸੀ ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਉਹ ਮਾਫ ਕਰਕੇ ਉਹਨਾਂ ਨੂੰ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ।